ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ Maa ka pyar or vlogs ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਅੱਜ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦੀ ਹਾਂ, ਕਿਉਂਕਿ ਹਰ ਇੱਕ ਦੇ ਨਾਲ ਇਹ ਘਟਨਾ ਵਾਪਰਦੀ ਰਹਿੰਦੀ ਹੈ ਜੀਵਨ ਦੇ ਵਿੱਚ। ਜਿਵੇਂ ਕਿ ਹੁਣ ਦੀਵਾਲੀ ਆਊਗੀ, ਦੀਵਾਲੀ ਤੋਂ ਪਹਿਲਾਂ ਆਪਾਂ ਜਦੋਂ ਛੋਟੇ ਹੁੰਦੇ ਸੀਗੇ, ਉਦੋਂ ਆਪਣੇ ਮਾਂ-ਬਾਪ ਹਨਾ ਆਪਾਂ ਨੂੰ ਰੋਕਦੇ ਹੁੰਦੇ ਸੀ ਵੀ ਬਾਹਰ ਨਾ ਜਾਓ, ਤੁਹਾਡੇ ਕੋਈ ਬਾਲ ਕੱਟ ਲੂਗਾ, ਤੁਹਾਡੇ ਕੋਈ ਨਾ ਕੱਪੜੇ ਕੱਟ ਲੂਗਾ। ਕਿਉਂਕਿ ਅਕਸਰ ਜਦੋਂ ਬਜ਼ੁਰਗ ਕੋਈ ਨਾ ਕੋਈ ਗੱਲ ਆਪਾਂ ਨੂੰ ਕਹਿੰਦੇ ਹੁੰਦੇ ਨੇ ਤਾਂ ਉਹਨਾਂ ਦੀ ਗੱਲ ਨੂੰ ਮੰਨਣਾ ਚਾਹੀਦਾ, ਨਾ ਕਿ ਇਗਨੋਰ ਕਰਨਾ ਚਾਹੀਦਾ। ਕਈ ਮੇਰੀ ਨਾ ਇਸ ਗੱਲ ਨੂੰ, ਇਸ ਵੀਡੀਓ ਨੂੰ ਇਹ ਵੀ ਕਹਿਣਗੇ ਵੀ ਹਾਂ ਵਹਿਮ ਭਰਮ ਹੈ। ਚਲੋ ਵਹਿਮ ਭਰਮ ਹੀ ਲਾ ਲਓ ਤੁਸੀਂ, ਪਰ ਇਹ ਚੀਜ਼ਾਂ ਸੱਚ ਨੇਗੀਆਂ, ਕਿਉਂਕਿ ਇਹ ਸਾਡੇ ਨਾਲ ਹੱਡ ਬੀਤੀਆਂ ਹੋ ਚੁੱਕੀਆਂ ਨੇਗੀਆਂ। ਪਹਿਲਾਂ ਅਸੀਂ ਵੀ ਇਸ ਚੀਜ਼ ਨੂੰ ਨਹੀਂ ਮੰਨਦੇ ਸੀਗੇ ਨਾ, ਜਦੋਂ ਛੋਟੇ ਹੁੰਦੇ ਸੀ ਤੇ ਮੰਮੀ ਹੋਰੀ ਕਹਿ ਦਿੰਦੇ ਹੁੰਦੇ ਸੀਗੇ ਨਾ ਵੀ ਦੀਵਾਲੀ ਦੇ ਦਿਨਾਂ 'ਚ ਬਾਹਰ ਨਾ ਜਾਓ, ਦੀਵਾਲੀ ਦੇ ਦਿਨ ਜਲਦੇ ਬਲਦੇ ਹੁੰਦੇ ਆ ਨਾ, ਵੀ ਬਾਹਰ ਨਾ ਤੁਹਾਡੇ ਕੋਈ ਬਾਲ ਕੱਟ ਲੂਗਾ, ਤੁਹਾਡੇ ਕੋਈ ਨਾ ਕੱਪੜੇ ਨੂੰ ਕੱਟ ਲੂਗਾ ਜਾਂ ਤੁਹਾਡੇ ਤੇ ਕੋਈ ਜਾਦੂ ਟੂਣਾ ਕਰ ਦੂਗਾ। ਇਹ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਸੀ। ਚਲੋ ਮੰਮੀ ਡੈਡੀ ਹੋਰਾਂ ਦੀ ਗੱਲ ਵੀ ਟਾਲ ਕੇ ਹਨਾ ਖੇਡਣ ਖੁੱਡਣ ਭੱਜ ਜਾਂਦੇ ਹੁੰਦੇ ਸੀਗੇ। ਅਕਸਰ ਆਪਾਂ ਸੁਣਦੇ ਹੁੰਦੇ ਸੀ ਵੀ ਦੀਵਾਲੀ ਦੇ ਵਿੱਚ ਅਕਸਰ ਕਿਸੇ ਨਾ ਕਿਸੇ ਦੇ ਹਨਾ ਘਰੇ ਅੱਗ ਲੱਗ ਜਾਣੀ, ਜਾਂ ਕਹਿੰਦੇ ਨੇ ਵੀ ਸ਼ਨੀਵਾਰ ਦੀ ਦੀਵਾਲੀ ਆ ਗਈ ਤਾਂ ਉਹ ਥੋੜੀ ਜਿਹੀ ਕਰੜੀ ਹੁੰਦੀ ਹੈ। ਦੇਖੋ, ਇਹ ਬਜ਼ੁਰਗਾਂ ਦੀਆਂ ਸਿਰਫ ਇੱਕ ਇਹ ਚੀਜ਼ਾਂ ਹੁੰਦੀਆਂ ਤੀਆਂ ਸਮਝਾਉਣ ਦੀਆਂ ਵੀ ਜਿਹੜੇ ਬੱਚੇ ਨੇ ਜਾਂ ਆਪਣੇ ਘਰ ਦੇ ਜਿਹੜੇ ਛੋਟੇ ਨੇ ਹਨਾ, ਵੀ ਉਹ ਇਹ ਚੀਜ਼ ਤੋਂ ਥੋੜੇ ਜਿਹੇ ਚੁਕੰਨੇ ਰਹਿਣ। ਕਿਉਂਕਿ ਜਦੋਂ ਮੇਰੀ ਮੈਰਿਜ ਹੋਈ ਸੀਗੀ, ਉਸ ਤੋਂ ਬਾਅਦ ਨਾ ਸਾਡੇ ਘਰ ਵੀ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਰਹੀਆਂ। ਸਾਡੇ ਨਾ ਉਰੇ ਬਾੜਾ ਹੁੰਦਾ ਸੀ, ਪਾਥੀਆਂ ਦਾ ਬਾੜਾ, ਜਿਹੜੇ ਪਿੰਡਾਂ ਵਾਲੇ ਨੇ ਉਹਨਾਂ ਨੂੰ ਪਤਾ ਹੋਊਗਾ ਨਾ, ਉੱਥੇ ਅੱਗ ਲੱਗਦੀ ਰਹੀ, ਕਦੇ ਪੈਸੇ ਮੱਥਾ ਜਾਂ ਟੇਕੇ ਪਏ ਹੁੰਦੇ ਆ ਨਾ। ਇੱਕ ਵਾਰ ਅਸੀਂ ਦੀਵਾਨਾਂ ਤੇ ਗਏ ਹੋਏ ਸਾਰਾ ਪਰਿਵਾਰ, ਤੇ ਮਗਰੋਂ ਸਾਡੇ ਨਾ ਪਾਥੀਆਂ ਇਦਾਂ ਹੀ ਚਿਣੀਆਂ ਹੋਈਆਂ ਸੀਗੀਆਂ ਦੀਵਾਲੀ ਤੋਂ ਪਹਿਲਾਂ ਸਾਡੇ, ਉਹ ਕੋਈ ਅੰਦਰ ਸਾਡੇ ਜਾ ਨਹੀਂ ਸਕਦਾ ਸੀ, ਬਾਹਰੋਂ ਲੌਕ ਲੱਗਿਆ ਹੋਇਆ ਸੀ। ਉਹ ਹਨਾ ਪਾਥੀਆਂ ਨੂੰ ਸਾਡੇ ਅੱਗ ਲੱਗੀ। ਜਦੋਂ ਅਸੀਂ ਉਹ ਮਹਾਂਪੁਰਸ਼ਾਂ ਨਾਲ ਗੱਲ ਕੀਤੀ, ਚਲੋ ਵਹਿਮ ਭਰਮ ਅਸੀਂ ਨਹੀਂ ਕੀਤਾ ਉਸ ਚੀਜ਼ ਦਾ ਹਨਾ, ਅਸੀਂ ਜਿਹੜੇ ਮਹਾਂਪੁਰਸ਼ਾਂ ਨੂੰ ਅਸੀਂ ਮੰਨਦੇ ਹਾਂ, ਜਿਨ੍ਹਾਂ ਕੋਲ ਅਸੀਂ ਜਾਂਦੇ ਹਾਂ ਨਾ, ਸਤਸੰਗ ਕਰਦੇ ਹਾਂ, ਅਸੀਂ ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਵੀ ਹੈ ਤਾਂ ਇਹ ਗਲਤ ਹੈਗਾ ਵੀ, ਪਰ ਤੁਸੀਂ ਇਸ ਚੀਜ਼ ਨੂੰ ਨਾ ਰਾਖ ਨੂੰ ਇਕੱਠੀ ਕਰਕੇ ਨਦੀ ਦੇ ਵਿੱਚ ਜਾਂ ਨਹਿਰ ਦੇ ਵਿੱਚ ਤੈਰ ਆਓ। ਦੇਖੋ, ਇਹ ਚੀਜ਼ਾਂ ਲੱਗਦੀਆਂ ਕਿੱਥੇ ਨੇਗੀਆਂ? ਇਹ ਚੀਜ਼ਾਂ ਲੱਗਦੀਆਂ ਨੇ ਉੱਥੇ ਜਿੱਥੇ ਹਨਾ ਆਪਾਂ ਨਾਮ ਬਾਣੀ ਘੱਟ ਪੜ੍ਹੀ ਜਾਂਦੀ ਹੈ ਜਾਂ ਅੰਮ੍ਰਿਤ ਨਹੀਂ ਛਕਿਆ ਹੁੰਦਾ, ਕਿਉਂਕਿ ਉਸ ਟਾਈਮ ਮੇਰਾ, ਮੇਰੇ ਹਸਬੈਂਡ ਜੀ ਦਾ, ਬੱਚਿਆਂ ਦਾ, ਕਿਸੇ ਦਾ ਅੰਮ੍ਰਿਤ ਨਹੀਂ ਛਕਿਆ ਹੋਇਆ ਸੀਗਾ ਨਾ, ਕਿਉਂਕਿ ਉਸ ਟਾਈਮ ਮੇਰੀ ਗੁੜੀਆ ਗੁੜੀਆ ਸੀਗੀ, ਮੇਰਾ ਬੇਟਾ ਹਜੇ ਨਹੀਂ ਸੀਗਾ ਤੇ ਸਿਰਫ ਮੰਮੀ ਪਾਪਾ ਦਾ ਅੰਮ੍ਰਿਤ ਛਕਿਆ ਹੋਇਆ ਸੀਗਾ। ਤੇ ਇਸ ਚੀਜ਼ ਦਾ ਜਦੋਂ ਸਮਾਂ ਲੰਘਿਆ, ਸਾਡੇ ਘਰ ਐਡਾ ਵੱਡਾ ਨੁਕਸਾਨ ਹੋਇਆ ਕਿ ਮੈਂ ਤੁਹਾਡੇ ਨਾਲ ਉਸ ਚੀਜ਼ ਨੂੰ ਬਿਆਨ ਵੀ ਨਹੀਂ ਕਰ ਸਕਦੀ। ਐਦਾਂ ਦਾ ਨੁਕਸਾਨ ਸੀ ਜਿਹੜਾ ਕਿ ਅਸੀਂ ਮਰਦੇ ਦਮ ਤੱਕ ਭੁੱਲ ਨਹੀਂ ਸਕਦੇ ਹੈਗੇ। ਉਸ ਤੋਂ ਬਾਅਦ ਚਲੋ ਸਮਾਂ ਪੈਂਦਾ ਗਿਆ, ਅਸੀਂ ਅੰਮ੍ਰਿਤ ਛਕ ਲਿਆ ਤੇ ਫਿਰ ਸਾਨੂੰ ਬਾਬਾ ਜੀਆਂ ਨੇ ਦੱਸਿਆ ਕਿ ਜਦੋਂ ਵੀ ਹੈ ਨਾ ਦੀਵਾਲੀ ਤੋਂ ਪਹਿਲਾਂ ਜਿੰਨੇ ਵੀ ਇਹ ਤੰਤਰ ਮੰਤਰ ਵਾਲੇ ਹੁੰਦੇ ਹੈਗੇ, ਜਾਦੂ ਟੂਣੇ ਵਾਲੇ ਹੁੰਦੇ, ਦੇਖੋ ਕੋਈ ਵੀ ਕਿਸੇ ਨੂੰ ਰੋਟੀ ਖਾਂਦਾ ਦੇਖ ਕੇ ਜਰਦਾ ਨਹੀਂ ਹੈਗਾ। ਇਹ ਤਾਂ ਤੁਸੀਂ ਸਭ ਮੰਨਦੇ ਹੋ ਨਾ। ਆਪਾਂ ਨੂੰ ਹੁੰਦਾ ਵੀ ਇਹਦੇ ਕੀ ਚੰਗਾ ਭਲਾ ਮੇਰਾ ਕਾਰੋਬਾਰ ਚੱਲਦਾ ਸੀਗਾ, ਇੱਕਦਮ ਕੀ ਹੋ ਗਿਆ।
ਕਿਉਂਕਿ ਬੁਰੀ ਨਜ਼ਰਾਂ ਦਾ ਜਿੱਦਾਂ ਆਪਾਂ ਕਹਿੰਦੇ ਹਾਂ, ਕਹਿੰਦੇ ਅਕਸਰ ਬਜ਼ੁਰਗ ਕਹਿੰਦੇ ਹੁੰਦੇ ਨੇ, ਕਹਿੰਦੇ ਸੱਪ ਦਾ ਡੰਗਿਆ ਹੁੰਦਾ ਜਿਹੜਾ ਹਨਾ, ਉਹ ਬਚ ਜਾਂਦਾ ਹੈ, ਪਰ ਜਿਹੜਾ ਬੁਰੀਆਂ ਨਜ਼ਰਾਂ ਦਾ ਹੁੰਦਾ, ਕਿਉਂਕਿ ਜਿਹੜੀ ਆਪਣੀ ਨਜ਼ਰ ਹੁੰਦੀ ਹੈ, ਇਹਦੇ ਨਾਲ ਨਾ ਨੈਗੇਟਿਵਿਟੀ ਕਾਫੀ ਜ਼ਿਆਦਾ ਹੁੰਦੀ। ਜਿੱਦਾਂ ਆਪਾਂ ਕਹਿੰਦੇ ਆ ਵੀ ਦੇਖੀਂ ਉਹਦੇ ਘਰ ਨਾ ਐਡੀ ਵੱਡੀ ਕੋਠੀ ਹੈ, ਲੈ ਮੈਂ ਤਾਂ ਗਰੀਬ ਆ, ਪਤਾ ਨਹੀਂ ਉਹਦੇ ਕੀ ਭੂਤਾਂ ਕਮਾਉਂਦੀਆਂ ਨੇ ਹਨਾ। ਬੁੜੀਆਂ ਅਕਸਰ ਐਵੇਂ ਕਹਿੰਦੇ, ਇੱਕ ਹਊਆ, ਇੱਕ ਹਉਮੈ ਆ, ਮਤਲਬ ਕਿ ਆਪਣੇ ਅੰਦਰੋਂ ਨਾ ਇੱਕ ਹੌਂਕਾ ਨਿਕਲਦਾ। ਉਹ ਹੌਂਕਾ ਉਹਨੇ ਚਾਹੇ ਆਪਦੀ ਮਿਹਨਤ ਨਾਲ ਕਮਾਇਆ ਹੋਵੇ, ਚਾਹੇ ਕੁਝ ਵੀ ਹੋਵੇ ਹਨਾ, ਵੀ ਉਸ ਚੀਜ਼ ਦਾ ਨੁਕਸਾਨ ਹੁੰਦਾ ਹੀ ਹੁੰਦਾ, ਕਿਉਂਕਿ ਇਹ ਨੈਗੇਟਿਵਿਟੀ ਦੇ ਵਾਂਗੂ ਹੋ ਜਾਂਦੀ ਹੈ ਚੀਜ਼। ਤੇ ਇੱਕ ਮੇਰੇ ਪਾਪਾ ਜੀ ਦੇ ਦੋਸਤ ਹੁੰਦੇ ਸੀਗੇ ਸੇਰੋਂ ਪਿੰਡ ਤੋਂ, ਉਹਨਾਂ ਦੇ ਨਾ ਜਦੋਂ ਘਰ ਦੀ ਖੁਦਾਈ ਕਰ ਰਹੇ ਸੀਗੇ, ਨੀਚੋਂ ਨਾ ਸਮਾਧਾਂ ਨਿਕਲੀਆਂ ਸੀ, ਜਿੱਦਾਂ ਕਿ ਦੋ ਤਿੰਨ ਛੋਟੀ ਛੋਟੀਆਂ ਸਮਾਧਾਂ ਕਈ ਖੇਤਾਂ 'ਚ ਬਣਾਈਆਂ ਹੁੰਦੀਆਂ, ਜਿਵੇਂ ਹੁਣ ਦੀਵਾਲੀ ਨੂੰ ਤੁਸੀਂ ਹਨਾ ਪੂਜਣ ਜਾਂਦੇ ਹੋਵੋਗੇ ਉੱਥੇ, ਕਈ ਬਹੁਤ ਜਾਂਦੇ ਨੇ ਹਨਾ, ਆਮ ਖੇਤਾਂ ਦੇ ਵਿੱਚ ਤੁਸੀਂ ਦੇਖੀਆਂ ਵੀ ਹੋਣਗੀਆਂ, ਉਸ ਤਰੀਕੇ ਦੀਆਂ ਉਹਨਾਂ ਦੇ ਅੰਦਰੋਂ ਸਮਾਧਾਂ ਨਿਕਲੀਆਂ ਸੀਗੀਆਂ। ਤੇ ਉਹ ਬਸ ਅਨਮੈਰਿਡ ਸੀਗੇ ਅੰਕਲ, ਤੇ ਉਹ ਬਸ ਉਹਨਾਂ ਦੀ ਪੂਜਾ ਕਰਨ ਲੱਗ ਗਏ ਸੀਗੇ ਨਾ। ਪੂਜਾ ਕਰਦੇ ਕਰਦੇ ਕਹਿੰਦੇ ਨੇ ਵੀ ਹਨਾ ਰਿੱਧੀਆਂ ਸਿੱਧੀਆਂ ਆਉਣ ਲੱਗ ਜਾਂਦੀਆਂ ਨੇ, ਤੇ ਉਹ ਇਸ ਤਰੀਕੇ ਦੇ ਹੀ ਹੋ ਗਏ, ਕਿਉਂਕਿ ਉਧਰ ਸਾਰਾ ਦਿਨ ਲੱਗੇ ਰਹਿਣਾ, ਨਾਮ ਜਪਦੇ ਰਹਿਣਾ ਸਾਰਾ ਦਿਨ। ਤੇ ਉਹ ਦੱਸਦੇ ਹੁੰਦੇ ਸੀਗੇ, ਕਹਿੰਦੇ ਵੀ ਪੁੱਤ ਦੀਵਾਲੀ ਨੂੰ, ਕਿਉਂਕਿ ਮੇਰੇ ਪਾਪਾ ਜੀ ਦੇ ਉਹ ਬਹੁਤ ਕਲੋਜ਼ ਸੀਗੇ, ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਤਾਂ ਉਹ ਦੱਸਦੇ ਹੁੰਦੇ ਸੀਗੇ ਕਿ ਦੀਵਾਲੀ ਨੂੰ ਜਿੰਨੇ ਵੀ ਤੰਤਰ ਮੰਤਰ ਵਾਲੇ ਹੁੰਦੇ ਨੇ, ਇਹ ਆਪਦੇ ਜਿਹੜੇ ਜਾਦੂ ਟੂਣੇ ਦੇ ਨਾਲ, ਜਿਹੜੇ ਆਪਣੇ ਰਿੱਧੀਆਂ ਸਿੱਧੀਆਂ ਦੇ ਨਾਲ ਇਹਨਾਂ ਨੇ ਹਨਾ, ਮਤਲਬ ਕਿ ਭੂਤ ਪ੍ਰੇਤ ਲਾ ਲਓ ਜਾਂ ਕੋਈ ਬੁਰੀਆਂ ਸ਼ਕਤੀਆਂ ਲਾ ਲਓ, ਉਹਨਾਂ ਨੂੰ ਵੱਸ 'ਚ ਕੀਤਾ ਹੁੰਦਾ ਹੈਗਾ ਹਨਾ, ਵੀ ਉਹ ਇਹ ਉਸ ਟਾਈਮ ਛੱਡਦੇ ਆ, ਉਹਨਾਂ ਨੂੰ ਉਸ ਟਾਈਮ ਆਜ਼ਾਦ ਕਰ ਦਿੰਦੇ ਆ ਆਪਦੇ ਬੰਧਨ ਤੋਂ, ਵੀ ਫਿਰ ਨਾ ਆਲੇ ਦੁਆਲੇ ਥੋੜੇ ਬਹੁਤ ਨੁਕਸਾਨ ਹੋਣ ਲੱਗ ਜਾਂਦੇ ਨੇ ਇਦਾਂ। ਫਿਰ ਇਹ ਬਾਬਿਆਂ ਕੋਲੇ ਫੇਰ ਆਪਾਂ ਜਾਂਦੇ ਆ ਵੀ ਬਾਬਾ ਜੀ ਸਾਡੇ ਐ ਹੋ ਗਿਆ, ਸਾਡੇ ਐ ਹੋ ਗਿਆ। ਦੇਖੋ, ਐ ਇਹਨਾਂ ਦਾ ਕਾਰੋਬਾਰ ਚੱਲਦਾ ਰਹਿੰਦਾ। ਕਹਿੰਦੇ ਇਹ ਤੋਂ ਬਚਣ ਦਾ ਸਾਧਨ ਕੀ ਹੈ? ਕਿਉਂਕਿ ਦੇਖੋ ਦੀਵਾਲੀ ਆ ਰਹੀ ਹੈ, ਸਾਰਿਆਂ ਦੇ ਮਨ ਦੇ ਵਿੱਚ ਇਹ ਭੈ ਵੀ ਰਹਿੰਦਾ ਹੈਗਾ ਹਨਾ। ਕਈ ਕਹਿੰਦੇ ਨੇ ਵੀ ਇਹ ਜਾਦੂ ਟੂਣੇ ਮੰਤਰ ਤੰਤਰ ਕੁਛ ਨਹੀਂ ਹੁੰਦੇ। ਦੇਖੋ, ਇਹ ਸਭ ਕੁਝ ਹੁੰਦਾ, ਪਰ ਲੱਗਦਾ ਉੱਥੇ ਹੈ ਜਿੱਥੇ ਕਿ ਸ਼ਰਾਬ, ਨਸ਼ਾ ਦਾ ਨਾਮ ਨਹੀਂ ਜਪਿਆ ਜਾਂਦਾ ਹੈਗਾ, ਉਸ ਜਗ੍ਹਾ ਤੇ ਇਹ ਚੀਜ਼ ਲੱਗਦੀ ਹੈ। ਜਿਹੜੇ ਬੰਦੇ ਦਾ ਅੰਮ੍ਰਿਤ ਛਕਿਆ ਹੋਇਆ ਹੈ, ਪੰਜੇ ਬਾਣੀਆਂ ਦਾ ਮਤਲਬ ਕਿ ਨਿਤਨੇਮੀ ਆਪਣਾ ਨਾ, ਤੇ ਕਕਾਰ ਪੂਰੇ ਪਾ ਕੇ ਰੱਖਦਾ ਹੈ ਆਪਦੇ, ਉਹਨੂੰ ਕੋਈ ਵੀ ਜੰਤਰ ਮੰਤਰ ਤੰਤਰ ਜਾਦੂ ਟੂਣਾ ਭੂਤ ਪ੍ਰੇਤ ਕਦੇ ਵੀ ਨਹੀਂ ਲੱਗ ਸਕਦੀ। ਜਿਹੜਾ ਕੋਈ ਹੈ ਨਾ ਅੰਮ੍ਰਿਤ ਛਕ ਕੇ ਕਹਿੰਦਾ ਮੇਰੇ 'ਚ ਭੂਤ ਆਉਂਦੇ ਨੇ ਜਾਂ ਮੈਨੂੰ ਬੁਰੀਆਂ ਸ਼ਕਤੀਆਂ ਚਿੰਬੜੀਆਂ ਹੋਈਆਂ ਨੇ, ਉਹ ਬਿਲਕੁਲ ਹੈ ਨਾ ਗਲਤ ਹੈਗਾ, ਕਿਉਂਕਿ ਇਹ ਝੂਠ ਹੈਗਾ। ਕਿਉਂਕਿ ਗੁਰੂ ਸਾਹਿਬਾਂ ਦੇ ਜਿਹੜੇ ਕਕਾਰ ਨੇ, ਇਹ ਸਰਬ ਲੋਹ ਦੇ ਹੁੰਦੇ ਨੇ, ਕੜਾ ਵੀ ਤੇ ਕਿਰਪਾਨ ਵੀ ਹੈ ਨਾ। ਇਹਨਾਂ ਕੋਲੇ ਅਜਿਹੀ ਬੁਰੀ ਸ਼ਕਤੀ ਕੋਈ ਨਹੀਂ ਲੱਗਦੀ ਹੈਗੀ। ਜਿਹੜਾ ਆਪਣੇ ਕੜਾ ਆਪਾਂ ਕਹਿ ਦਿੰਦੇ ਆ ਵੀ ਸਰਬ ਲੋਹ ਦਾ ਕੜਾ ਪਾ ਲਓ, ਕੜਾ ਪਾ ਕੇ ਰੱਖਣ ਦਾ ਮਕਸਦ ਇਹੀ ਹੁੰਦਾ ਕਿਉਂਕਿ ਇਹ ਆਪਾਂ ਨੂੰ ਹੈ ਨਾ ਨੈਗੇਟਿਵਿਟੀ ਤੋਂ ਬਚਾਉਂਦਾ, ਲੋੜ ਪੈਣ ਤੇ ਹਥਿਆਰ ਦੇ ਰੂਪ ਦੇ ਵਿੱਚ ਵੀ ਵਰਤਿਆ ਜਾਂਦਾ ਹੈ। ਕੜਾ ਗੁਰੂ ਸਾਹਿਬਾਂ ਨੇ ਸੱਜੇ ਹੱਥ ਦੇ ਵਿੱਚ ਤਾਂ ਪਵਾਇਆ ਸੀ ਕਿਉਂਕਿ ਕਿਤੇ ਵੀ ਤੂੰ ਗਲਤ ਦਸਤਖਤ ਨਾ ਕਰੀਂ, ਗਲਤ ਕਦੇ ਵੀ ਕੋਈ ਅਜਿਹਾ ਕੰਮ ਨਾ ਕਰੀਂ, ਤਾਂ ਕਿ ਜਦੋਂ ਤੂੰ ਆਪਦੇ ਕੜੇ ਵੱਲ ਦੇਖੇਂ ਤਾਂ ਤੈਨੂੰ ਅਹਿਸਾਸ ਹੋਵੇ ਵੀ ਮੈਨੂੰ ਗੁਰੂ ਸਾਹਿਬਾਂ ਨੇ ਇਹ ਕਿਉਂ ਪਹਿਨਾਇਆ।
ਇਹਨਾਂ ਸਾਰੀਆਂ ਚੀਜ਼ਾਂ ਤੋਂ ਨਾ ਬਚਣ ਦਾ ਇੱਕੋ ਹੀ ਕਾਰਨ ਹੈ, ਵਾਹਿਗੁਰੂ ਜੀ ਦਾ ਸਿਮਰਨ ਕਰਨਾ। ਉਹ ਕਿਹੜਾ ਸ਼ਬਦ ਹੈ ਜਿਹਦਾ ਆਪਾਂ ਜਾਪ ਦੇਖੋ ਅੱਜ ਤੋਂ ਹੀ ਸ਼ੁਰੂ ਕਰਨਾ ਹੈ ਤੁਸੀਂ ਨੇ। ਦੀਵਾਲੀ ਤੋਂ 2-3 ਦਿਨ ਬਾਅਦ ਤੱਕ ਤੁਸੀਂ ਇਸ ਸ਼ਬਦ ਨੂੰ ਬਿਲਕੁਲ ਨਹੀਂ ਛੱਡਣਾ। ਦੋ ਚੀਜ਼ਾਂ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਉਹ ਵੀ ਕਰਨੀਆਂ ਨੇ ਤੁਸੀਂ। ਬਿਲਕੁਲ ਹੈ ਨਾ ਬੇਫਿਕਰ ਹੋ ਕੇ ਆਪਣੇ ਸਾਰੇ ਕਾਰਜ ਖੁਸ਼ੀ-ਖੁਸ਼ੀ ਕਰੋ, ਤੁਹਾਨੂੰ ਕੋਈ ਟੈਨਸ਼ਨ ਨਹੀਂ ਹੋਏਗੀ। ਕੋਈ ਤੁਹਾਡੇ ਘਰੇ ਨੈਗੇਟਿਵ, ਕੋਈ ਬੁਰੀ ਸ਼ਕਤੀ ਤੁਹਾਡੇ ਘਰ ਹੈ ਨਾ ਆਉਣ ਦੀ ਤਾਂ ਕੀ ਗੱਲ, ਤੁਹਾਡੇ ਵੱਲ ਦੇਖੇਗੀ ਵੀ ਨਹੀਂ ਹੈਗੀ। ਤੇ ਨਾ ਹੀ ਤੁਹਾਨੂੰ ਹਨਾ ਇਹ ਹੋਊਗਾ ਵੀ ਕਿਤੇ ਦੀਵਾਲੀ ਦੇ ਦਿਨ ਨੇ ਸਾਡੇ ਕਿਤੇ ਕੋਈ ਨੁਕਸਾਨ ਨਾ ਹੋ ਜੇ, ਹਨਾ। ਅਕਸਰ ਇਹ ਮਨ ਦੇ ਵਿੱਚ ਡਰ ਰਹਿੰਦਾ ਹੀ ਰਹਿੰਦਾ, ਚਾਹੇ ਕੋਈ ਵੀ ਹੈ। ਤੁਸੀਂ ਦੇਖ ਲਿਓ ਹੁਣ ਜਿਹਨਾਂ ਦੇ ਘਰੇ ਬਜ਼ੁਰਗ ਨੇ, ਉਹ ਬੱਚਿਆਂ ਨੂੰ ਅਕਸਰ ਰੋਕਦੇ ਹੈਗੇ ਇਸ ਚੀਜ਼ ਕਰਨ ਤੋਂ। ਤੇ ਜਿਹੜੇ ਆਪਣੇ ਹਿੰਦੂ ਧਰਮ ਨਾਲ ਜੁੜੇ ਹੋਏ ਨੇ, ਉਹ ਦੇਖਿਓ ਤੁਸੀਂ ਆਪਣਾ ਸ਼ੁਭ ਲਾਭ ਦਾ ਹੈ ਨਾ ਇਦਾਂ ਦਾ ਇੱਕ ਨਿਸ਼ਾਨ ਬਣਾ ਕੇ ਆਪਣੇ ਗੇਟਾਂ ਦੇ ਬਾਹਰ ਲਗਾਉਣਗੇ। ਇਹ ਚੀਜ਼ਾਂ ਹਨਾ ਨਾਲੇ ਤਾਂ ਆਪਾਂ ਨੂੰ ਆਪਣੇ ਧਰਮ ਦੇ ਨਾਲ ਜੋੜ ਕੇ ਰੱਖਦੀਆਂ ਨੇ, ਨਾਲੇ ਆਪਾਂ ਨੂੰ ਬੁਰੀਆਂ ਸ਼ਕਤੀਆਂ ਤੋਂ ਬਚਾਉਂਦੀਆਂ ਨੇ। ਜਿਹੜਾ ਸ਼ਬਦ ਹੈ ਉਹ ਕਿਹੜਾ ਹੈਗਾ? ਸਭ ਤੋਂ ਪਹਿਲਾਂ ਤੁਸੀਂ ਨੇ ਸਵੇਰੇ ਉੱਠ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਹੈ, ਕੋਲੇ ਥੋੜਾ ਜਿਹਾ ਜਲ ਰੱਖਣਾ ਹੈ, ਉਸ ਜਲ ਨੂੰ ਆਪਣੇ ਖਾਣੇ ਜਿਹੜਾ ਪੀਣਾ ਉਹਦੇ ਵਿੱਚ ਵੀ ਪਾਉਣਾ ਤੇ ਆਪਣੇ ਘਰ ਦੇ ਵਿੱਚ ਸਿੱਟਾ ਵੀ ਦੇਣਾ। ਡੇਲੀ ਇਹ ਇੱਕ ਕੰਮ ਤੁਸੀਂ ਨੇ ਜ਼ਰੂਰ ਕਰਨਾ ਹੈ। ਤੇ ਸ਼ਾਮ ਨੂੰ ਤੁਸੀਂ ਨੇ ਰਹਿਰਾਸ ਸਾਹਿਬ ਜੀ ਦਾ ਪਾਠ ਤੇ ਰੱਖਿਆ ਦੇ ਸ਼ਬਦਾਂ ਦਾ ਪਾਠ ਜ਼ਰੂਰ ਕਰਨਾ ਹੈ। ਅਗਰ ਤੁਸੀਂ ਰਹਿਰਾਸ ਸਾਹਿਬ ਜੀ ਦਾ ਪਾਠ ਨਹੀਂ ਕਰ ਸਕਦੇ ਤਾਂ ਤੁਸੀਂ ਰੱਖਿਆ ਦੇ ਸ਼ਬਦਾਂ ਦਾ ਪਾਠ ਤੇ ਕੀਰਤਨ ਸੋਹਿਲਾ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਹੈ, ਕਿਉਂਕਿ ਇਹ ਪਾਠ ਦੇ ਨਾਲ ਤੁਹਾਡੇ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵਿਟੀ ਹੈ, ਜਿੰਨੀਆਂ ਵੀ ਬੁਰੀਆਂ ਸ਼ਕਤੀਆਂ ਦਾ ਕੋਈ ਤੁਹਾਡੇ ਆਲੇ ਦੁਆਲੇ ਕੋਈ ਕਰਨਾ ਚਾਹੁੰਦਾ ਹੈ, ਜਾਂ ਤੁਹਾਡੇ ਕਾਰੋਬਾਰ ਨੂੰ ਕੋਈ ਹੈ ਨਾ ਘੱਟ ਕਰਨਾ ਚਾਹੁੰਦਾ, ਜਾਂ ਤੁਹਾਨੂੰ ਇਹ ਹੁੰਦਾ ਵੀ ਸਾਡੇ ਤੇ ਕੋਈ ਵਾਰ ਨਾ ਕਰਦੇ, ਸਾਡੇ ਤੇ ਕੋਈ ਜਾਦੂ ਟੂਣਾ ਨਾ ਕਰਦੇ, ਕੁਝ ਵੀ ਨਹੀਂ ਹੋਊਗਾ। ਇਹ 100% ਯਕੀਨ ਦੇ ਨਾਲ ਇਸ ਕੰਮ ਨੂੰ ਕਰਿਓ। ਜਿਹੜਾ ਆਪਣਾ ਸ਼ਾਮ ਨੂੰ ਆਪਾਂ ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਹਾਂ, ਕੋਈ ਬੰਦਾ ਕਹਿੰਦੇ ਰਹਿਰਾਸ ਸਾਹਿਬ ਜੀ ਦਾ ਪਾਠ ਕਰਕੇ ਸੌਂਦਾ ਹੈ, ਤਾਂ ਜਿੰਨਾ ਚਿਰ ਉਹਨੂੰ ਜਪਜੀ ਸਾਹਿਬ ਜੀ ਦਾ ਪਾਠ ਸੁਣਾਇਆ ਨਹੀਂ ਜਾਂਦਾ ਜਾਂ ਉਹ ਨਹੀਂ ਕਰਦਾ, ਓਨਾ ਚਿਰ ਉਹਦੇ ਪ੍ਰਾਣ ਵੀ ਨਹੀਂ ਨਿਕਲਦੇ। ਇੰਨੀ ਸ਼ਕਤੀ ਹੈ ਰਹਿਰਾਸ ਸਾਹਿਬ ਜੀ ਦੇ ਪਾਠ ਦੇ ਵਿੱਚ। ਆਪਾਂ ਆਪਣੀ ਗੁਰਬਾਣੀ ਤੋਂ, ਆਪਣੇ ਧਰਮਾਂ ਤੋਂ ਟੁੱਟ ਚੁੱਕੇ ਹਾਂ, ਤਾਂਹੀਓ ਆਪਾਂ ਹਨਾ ਖੱਜਲ ਖੁਆਰ ਹੋ ਰਹੇ ਹਾਂ। ਘਰਾਂ ਦੇ ਵਿੱਚ ਹਰ ਟਾਈਮ ਕਲੇਸ਼, ਹਰ ਟਾਈਮ ਲੜਾਈ ਝਗੜਾ, ਇੱਕ ਦੂਜੇ ਨੂੰ ਆਪਾਂ ਦੇਖਣਾ ਵੀ ਚਾਹੁੰਦੇ ਨਹੀਂ ਹੈਗੇ। ਇਦਾਂ ਹੁੰਦਾ ਹੈ ਨਾ ਵੀ ਬਸ ਵੀ ਮੱਥੇ ਨਾ ਲੱਗੇ ਮੇਰੇ। ਇਹਦਾ ਮੇਨ ਕਾਰਨ ਕੀ ਹੈ? ਆਪਣੇ ਦਿਲਾਂ ਦੇ ਵਿੱਚੋਂ ਜਿਹੜਾ ਪਿਆਰ ਹੈ ਨਾ, ਉਹ ਖਤਮ ਹੋ ਗਿਆ। ਪਿਆਰ ਖਤਮ ਹੋਣ ਦਾ ਮੇਨ ਕਾਰਨ ਹੈ ਕਿ ਆਪਾਂ ਗੁਰੂ ਤੋਂ ਟੁੱਟ ਗਏ ਹਾਂ, ਕਿਉਂਕਿ ਨਾ ਤਾਂ ਆਪਾਂ ਗੁਰੂ ਸਾਹਿਬ ਜੀ ਦੀ ਗੱਲ ਸੁਣਨੀ ਹੈ, ਨਾ ਆਪਾਂ ਆਪਣੇ ਬਜ਼ੁਰਗਾਂ ਦੀ ਗੱਲ ਸੁਣਨੀ ਹੈ। ਠੀਕ ਹੈ, ਮੈਂ ਮੰਨਦੀ ਹਾਂ ਕਿ ਬਜ਼ੁਰਗ ਵੀ ਬਹੁਤ ਜਗ੍ਹਾ ਤੇ ਗਲਤ ਹੁੰਦੇ ਆ, ਕਿਉਂਕਿ ਉਹਨਾਂ ਦੀਆਂ ਉੱਥੇ ਹੀ ਸੋਚ ਖੜੀ ਹੈ, ਜਿਹੜੀ ਕਿ ਪੁਰਾਣੀ ਜਿੱਥੋਂ ਉਹ ਉੱਠੇ ਨੇਗੇ ਹਨਾ, ਉੱਥੇ ਹੀ ਉਹਨਾਂ ਦੀ ਸੋਚ ਖੜੀ ਹੈ। ਕਈ ਬਜ਼ੁਰਗ ਹੁੰਦੇ ਨੇ ਜਿਹੜੇ ਸਮੇਂ ਦੇ ਨਾਲ ਚੇਂਜ ਹੋ ਜਾਂਦੇ ਆ, ਕਈ ਵਿਚਾਰੇ ਬਸ ਉੱਥੇ ਹੀ ਰਹਿੰਦੇ ਨੇ ਵੀ ਅਸੀਂ ਤਾਂ ਐਂ ਕੀਤਾ ਤੇ ਅਸੀਂ ਐਂ ਕੀਤਾ, ਤੇ ਉਹ ਥੋੜਾ ਜਿਹਾ ਹਨਾ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਉਹਨਾਂ ਦਾ ਤੇ ਸੋਚ ਦੇ ਵਿੱਚ ਨਾ ਕਾਫੀ ਗੈਪ ਆ ਜਾਂਦਾ। ਤੇ ਫਿਰ ਆਪਾਂ ਕਹਿੰਦੇ ਹਾਂ ਅਸੀਂ ਤੇਰੇ ਮਾਂ-ਬਾਪ ਨਾਲ ਨਹੀਂ ਕੱਟ ਸਕਦੀਆਂ ਹਨਾ। ਆਮ ਤੌਰ ਤੇ ਮੇਰੀਆਂ ਭੈਣਾਂ ਕਹਿੰਦੀਆਂ ਨੇ ਵੀ ਤਾਂ ਐਂ ਕਰਦੇ ਨੇ, ਤਾਂ ਐਂ ਕਰਦੇ ਨੇ। ਦੇਖੋ, ਉਹ ਕਸੂਰ ਉਹਨਾਂ ਦਾ ਨਹੀਂ ਹੈ। ਅੱਜ ਤੋਂ 20 ਸਾਲ ਪਿੱਛੇ ਤੁਸੀਂ ਹਨਾ ਚਲੇ ਜਾਓਗੇ, ਜਦੋਂ ਕਿ ਆਪਾਂ ਛੋਟੇ ਸੀਗੇ, ਉਦੋਂ ਵੀ ਕਾਫੀ ਜ਼ਿਆਦਾ ਹਨਾ ਪਰਵਰਿਸ਼ ਦਾ ਫਰਕ ਸੀਗਾ। ਫਿਰ ਆਪਣੇ ਜਿਹੜੇ ਬਜ਼ੁਰਗ ਨੇ ਉਹ ਤਾਂ ਅੱਜ ਤੋਂ ਘੱਟੋ ਘੱਟ 50-60 ਸਾਲ ਪਹਿਲਾਂ ਹਨਾ ਉਹਨਾਂ ਦੀ ਪਰਵਰਿਸ਼ ਹੋਈ ਹੋਈ ਹੈ, ਜਦੋਂ ਕਿ ਉਦੋਂ ਇਦਾਂ ਦੀ ਕੋਈ ਚੀਜ਼ ਜਿਹੜੀ ਮਾਡਰਨ ਹੈ ਅੱਜ ਕੱਲ੍ਹ ਚੱਲ ਰਹੀ ਹੈ ਨਾ, ਬਿਲਕੁਲ ਨਹੀਂ ਹੁੰਦੀ ਸੀ। ਤੇ ਉਦੋਂ ਤਾਂ ਦੇਖੋ ਵਿਚਾਰੀਆਂ ਬਜ਼ੁਰਗ ਜਿਹੜੀਆਂ ਬੀਬੀਆਂ ਆਪਣੀਆਂ ਦਾਦੀਆਂ, ਸੱਸਾਂ, ਮਾਵਾਂ ਨੇ ਹਨਾ, ਉਹ ਆਪਣੇ ਕੱਪੜਿਆਂ ਨੂੰ ਦੇਖ ਦੇਖ ਕੇ ਐਂ ਕਰੀ ਜਾਂਦੇ ਨੇ, ਬੂ ਕਿਹੋ ਜਿਹੇ ਕੱਪੜੇ ਪਾਏ ਨੇ, ਲੈ ਪਾਟੇ ਹੋਏ ਕੱਪੜੇ ਪਾ ਰੱਖੇ ਨੇ, ਇਹਨਾਂ ਨੇ ਐਂ ਕਰ ਰੱਖਿਆ ਹਨਾ। ਦੇਖੋ, ਉਦੋਂ ਉਹਨਾਂ ਨੂੰ ਸਮਝਾਓ, ਉਹਨਾਂ ਨਾਲ ਬੈਠ ਕੇ ਥੋੜਾ ਬਹੁਤਾ ਸਮਾਂ ਬਿਤਾਓਗੇ ਤੁਸੀਂ, ਉਹਨਾਂ ਨੂੰ ਸਮਝਾਓਗੇ, ਥੋੜਾ ਉਹਨਾਂ ਤੋਂ ਸਮਝੋਗੇ, ਤਾਂ ਤੁਹਾਡੇ ਵਿੱਚ ਕਦੇ ਵੀ ਲੜਾਈ ਝਗੜਾ ਨਹੀਂ ਹੋਊਗਾ ਹਨਾ। ਇਹ ਅਕਸਰ ਆਪਣੇ ਜਦੋਂ ਵਿਚਾਰ ਨਹੀਂ ਮਿਲਦੇ, ਲੜਾਈ ਝਗੜੇ ਦਾ ਹਨਾ ਮੇਨ ਕਾਰਨ ਇਹੀ ਬਣਦਾ ਹੈਗਾ। ਬਾਕੀ ਜਿਹੜੀ ਮੈਂ ਗੱਲ ਦੀ ਅੱਜ ਵੀਡੀਓ ਦਾ ਮੇਨ ਮਕਸਦ ਮੇਰਾ ਇਹੀ ਸੀਗਾ ਕਿ ਜਦੋਂ ਵੀ ਤੁਹਾਨੂੰ ਲੱਗੇ ਕਿ ਤੁਹਾਡੇ ਘਰ ਦੇ ਵਿੱਚ ਇਦਾਂ ਦੀ ਕੋਈ ਗੱਲ ਹੋ ਰਹੀ ਹੈ ਵੀ ਸਾਡੇ ਘਰ ਦੇ ਵਿੱਚ ਨਾ ਦੀਵਾਲੀ ਤੋਂ ਪਹਿਲਾਂ ਲੜਾਈ ਝਗੜਾ ਜਾਂ ਦੀਵਾਲੀ ਤੋਂ ਪਹਿਲਾਂ ਨੁਕਸਾਨ ਹੋਣਾ ਜਾਂ ਦੀਵਾਲੀ ਤੋਂ ਪਹਿਲਾਂ ਅੱਗ ਲੱਗਣੀ, ਇਦਾਂ ਦੀਆਂ ਚੀਜ਼ਾਂ ਨਾ ਕਾਫੀ ਜ਼ਿਆਦਾ ਹੁੰਦੀਆਂ ਨੇ, ਵੀ ਕਿਉਂ ਹੁੰਦੀਆਂ ਨੇ, ਇਹਨਾਂ ਤੋਂ ਬਚਣਾ ਹੈ ਤਾਂ ਦੇਖੋ ਜਿਹੜਾ ਜਪਜੀ ਸਾਹਿਬ ਦਾ ਪਾਠ ਕਰਕੇ ਤੁਸੀਂ ਨੇ ਸਾਰੇ ਘਰ ਦੇ ਵਿੱਚ ਪਾਣੀ ਦਾ ਜਲ ਦਾ ਸਿੱਟਾ ਦੇਣਾ ਹੈ। ਸ਼ਾਮ ਨੂੰ ਤੁਸੀਂ ਨੇ ਸੋਹਿਲਾ ਸਾਹਿਬ ਜੀ ਦਾ ਪਾਠ, ਰੱਖਿਆ ਦੇ ਸ਼ਬਦਾਂ ਦਾ ਪਾਠ ਤੇ ਰਹਿਰਾਸ ਸਾਹਿਬ ਜੀ ਦਾ ਪਾਠ ਜ਼ਰੂਰ ਕਰਨਾ ਹੈ। ਪੂਰਾ ਇਹ ਜਿੰਨਾ ਚਿਰ ਦੀਵਾਲੀ, ਜਿਵੇਂ ਹੁਣ ਆਪਣੀ 25-30 ਦਿਨ ਤੁਸੀਂ ਲਗਾਤਾਰ ਇੱਕ ਮਹੀਨੇ ਹੀ ਲਾ ਲਓ, ਲਗਾਤਾਰ ਕਰਦੇ ਰਹੋ ਤਾਂ ਵਾਹਿਗੁਰੂ ਜੀ ਦੀ ਅਪਾਰ ਕਿਰਪਾ ਹੋਵੇਗੀ, ਨਾਲੇ ਤੁਹਾਡੇ ਘਰ ਵਿੱਚ ਬਰਕਤ ਆਊਗੀ। ਦੇਖੋ, ਕਈ ਭੈਣ ਭਰਾ ਇਹ ਵੀ ਕਹਿੰਦੇ ਨੇ ਵੀ ਰੱਬ ਨਹੀਂ ਹੈਗਾ, ਭੂਤ ਪ੍ਰੇਤ ਨਹੀਂ ਹੈਗੇ। ਦੇਖੋ, ਇਹ ਸਭ ਕੁਝ ਆਪਣੇ ਤੋਂ ਪਹਿਲਾਂ ਵੀ ਸੀ, ਹੁਣ ਆਪਾਂ ਥੋੜੇ ਜਿਹੇ ਸਾਇੰਸ ਦੇ ਵੱਲ ਜ਼ਿਆਦਾ ਹੋ ਰਹੇ ਹਾਂ, ਹੁਣ ਵੀ ਹੈਗਾ ਤੇ ਆਪਣੇ ਜਾਣ ਤੋਂ ਬਾਅਦ ਵੀ ਰਹੂਗਾ, ਕਿਉਂਕਿ ਸ੍ਰਿਸ਼ਟੀ ਇਦਾਂ ਹੀ ਚੱਲਦੀ ਆਈ ਹੈਗੀ। ਵਾਹਿਗੁਰੂ ਜੀ ਦੀ ਹੋਂਦ ਨੂੰ ਆਪਾਂ ਮੰਨੀਏ ਚਾਹੇ ਨਾ ਮੰਨੀਏ, ਪਰ ਵਾਹਿਗੁਰੂ ਜੀ ਹੈਗੇ ਨੇ, ਇਹ ਤਾਂ ਸਾਰਿਆਂ ਨੂੰ ਪਤਾ ਹੈ, ਕਿਉਂਕਿ ਉਹੀ ਆਪਾਂ ਨੂੰ ਇੱਥੇ ਭੇਜਣ ਵਾਲੇ ਨੇ, ਉਹੀ ਆਪਾਂ ਨੂੰ ਇੱਥੋਂ ਲਿਜਾਣ ਵਾਲੇ ਨੇ। ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਚੰਗੀ ਲੱਗੀ ਤਾਂ ਲਾਈਕ ਤੇ ਕਮੈਂਟ ਵੀ ਜ਼ਰੂਰ ਕਰਨਾ। ਕੋਈ ਵੀ ਤੁਹਾਡਾ ਸਵਾਲ ਜਵਾਬ ਹੋਵੇ ਤਾਂ ਤੁਸੀਂ ਮੇਰੇ ਨਾਲ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।